ਗੁਰਦਾਸਪੁਰ ਦੇ ਪਿੰਡ ਸਿੰਬਲੀ ਦੇ ਵਿੱਚ ਇੱਕ ਗਾਂ ਦੀ ਮੌਤ ਉੱਤੇ ਸ਼ੁਰੂ ਹੋਇਆ ਝਗੜਾ ਦੋ ਇਨਸਾਨੀ ਜਾਨਾਂ ਤੇ ਭਾਰੀ ਪੈ ਗਿਆ। ਪਚਵੰਜਾ ਸਾਲਾ ਸਤਨਾਮ ਸਿੰਘ ਅਤੇ ਉਸ ਦੇ ਤੇਈ ਸਾਲਾ ਭਤੀਜੇ ਬਿਕਰਮਜੀਤ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਇਲਜ਼ਾਮ ਪਿੰਡ ਦੇ ਹੀ ਇੱਕ ਸ਼ਖਸ ਬੂਆ ਸਿੰਘ ਅਤੇ ਉਸ ਦੇ ਪਰਿਵਾਰ ਤੇ ਲੱਗੇ ਨੇ। ਪੀੜਤ ਪਰਿਵਾਰ ਦੇ ਮੁਤਾਬਕ ਪਹਿਲਾਂ ਮੁਲਜ਼ਮਾਂ ਦੀ ਗਲਤੀ ਕਾਰਨ ਉਹਨਾਂ ਦੀ ਗਾਂ ਦੀ ਮੌਤ ਹੋਈ, ਜਿਸ ਨੂੰ ਲੈ ਕੇ ਝਗੜਾ ਹੋਇਆ। ਪੰਚਾਇਤ ਨੇ ਦੋਵਾਂ ਪਰਿਵਾਰਾਂ ਦਾ ਰਾਜ਼ੀਨਾਮਾ ਕਰਵਾ ਦਿੱਤਾ, ਪਰ ਬਾਵਜੂਦ ਇਸ ਦੇ ਦੂਜੀ ਧਿਰ ਨੇ ਰੰਜਿਸ਼ ਰੱਖੀ ਤੇ ਉਹਨਾਂ ਦੇ ਦੋ ਜੀਆਂ ਦਾ ਕਤਲ ਕਰ ਦਿੱਤਾ।
ਸਾਢੇ ਅੱਠ ਦੇ ਕਰੀਬ ਦੀ ਗੱਲ ਹੈ। ਮੇਰਾ ਬ੍ਰਦਰ ਪੱਠੇ ਵੱਢਣ ਹਰ ਟਾਈਮ ਤੇ ਡੇਲੀ ਉਸੇ ਟਾਈਮ ਤੇ ਜਾਂਦੇ ਨੇ ਤੇ ਅੱਜ ਵੀ ਉਸੇ ਟਾਈਮ ਤੇ ਗਏ ਸੀ ਪੱਠੇ ਵੱਢਣ ਜਾ ਰਹੇ ਸੀ। ਉੱਥੇ ਪੱਠੇ ਵੱਢਦੇ ਪਏ ਸੀ ਤੇ ਉਹਨਾਂ ਦੀ ਸਾਰੀ ਫੈਮਿਲੀ, ਲਖਵਿੰਦਰ, ਧਰਮਿੰਦਰ, ਬੂਆ ਤੇ ਅੱਗੇ ਉਹਦੀ ਮੰਮਾ, ਉਹਦੇ ਬ੍ਰਦਰ, ਜੋ ਵੀ ਸਾਰੇ ਜਣੇ ਉੱਥੇ ਆਏ, ਠੀਕ ਆ। ਤੇ ਉਹਨਾਂ ਨੇ ਮਤਲਬ ਕਿ ਇਹਨਾਂ ਨਾਲ ਮੂੰਹ ਦੇ ਨਾਲ ਗੱਲਬਾਤ ਕੀਤੀ ਤੇ ਉਹ ਕੁਝ ਜ਼ਿਆਦਾ ਹੀ ਤੂੰ ਤੂੰ ਮੈਂ ਮੈਂ ਕਰ ਰਹੇ ਸੀ ਤੇ ਬ੍ਰਦਰ ਨੇ ਕਿਹਾ ਕਿ ਤੁਸੀਂ ਜੋ ਵੀ ਗੱਲ ਕਰਨੀ ਹੈ ਬੈਠ ਕੇ ਗੱਲ ਕਰ ਲਵੋ, ਬਟ ਉਹ ਬੈਠੇ ਨਹੀਂ। ਉਹਨਾਂ ਨੇ ਪਹਿਲਾਂ ਹੀ ਆਪਣਾ ਇੰਤਜ਼ਾਮ ਕੀਤਾ ਸੀ ਤੇ ਉਹ ਮਤਲਬ ਕਿ ਆਉਣ ਲੱਗੇ ਮੇਰੇ ਬ੍ਰਦਰ, ਉਹਨਾਂ ਨੇ ਫਾਇਰ ਕਰ ਦਿੱਤਾ। ਉਹ ਮਤਲਬ ਕਿ ਚੱਲਦੇ ਪਏ ਸੀ ਤੇ ਉਹਨਾਂ ਨੇ ਫਿਰ ਦੂਸਰਾ ਫਾਇਰ ਉਹਦੇ ਉੱਪਰ ਛੱਡ ਦਿੱਤਾ। ਫਿਰ ਆਹ ਫਾਇਰ ਦੀ ਆਵਾਜ਼ ਸੁਣੀ, ਮੇਰੇ ਪਾਪਾ ਚਲੇ ਗਏ, ਗਨ ਲਾਗੇ ਪਈ ਸੀ, ਚੁੱਕ ਕੇ ਲੈ ਗਏ। ਉੱਥੇ ਜਾ ਕੇ ਪਾਪਾ ਚਲਾਉਣ ਲੱਗੇ ਤੇ ਉਹ ਫਾਇਰ ਹੈ ਹੀ ਨਹੀਂ ਸੀ ਵਿੱਚ ਤੇ ਉਹਨਾਂ ਨੇ ਪਾਪਾ ਦੇ ਉੱਪਰ ਵੀ ਗੋਲੀ ਚਲਾ ਦਿੱਤੀ।
ਉਹਨਾਂ ਨੇ ਸਾਡੇ ਰਾਹ ਤੇ ਕਿਤੇ ਰਾਤ ਦਵਾਈ ਪਾਈ ਆ। ਮੇਰੇ ਨਾਲ ਦੇ ਨੇ ਸਵੇਰੇ ਗਾਈਆਂ ਛੱਡੀਆਂ ਪਾਣੀ ਡਾਉਣ ਨੂੰ, ਗਾਈ ਚੁੱਕਦੀ ਚੁੱਕਦੀ ਘਾਹ ਚੁਗਿਆ ਵਾ, ਗਾਈ ਮਰ ਗਈ, ਮੁੱਕ ਗਈ। ਚੱਲ ਚੰਗਾ ਹੋ ਗਿਆ, ਸਾਨੂੰ ਕੋਈ ਨੀ ਗਾ ਵੀ ਚੱਲ ਗਾਈ ਮਰ ਗਈ ਤੇ ਉਹ ਜਾਣੇ, ਪਰ ਇਹ ਆ ਵੀ ਉਹਨੂੰ ਪਤਾ ਸੀ, ਉਹਨੇ ਵੈਰ ਲਿਆ ਸਾਡੇ ਕੋਲ ਕੋਈ ਪਿਛਲਾ। ਅਸੀਂ ਤੇ ਕੁਛ ਨਹੀਂ ਕਰ ਸਕਦੇ। ਇੱਕੋ ਇੱਕੋ ਮੇਰਾ ਬੇਟਾ, ਜੇ ਉਹਨੂੰ ਕੁਛ ਹੋ ਜਾਏ ਤੇ ਮੈਂ ਕੀ ਕਰ ਸਕਦੀ? ਤੁਸੀਂ ਇਹ ਦੱਸੋ, ਕੀ ਕਰ ਸਕਦੀ ਮੈਂ? ਮੈਂ ਨਾ ਮਰਨ ਜੋਗੀ, ਨਾ ਮੈਂ ਜੀਣ ਜੋਗੀ।
ਪੁਲਿਸ ਨੇ ਪੀੜਤ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਬੂਆ ਸਿੰਘ ਅਤੇ ਉਸ ਦੇ ਸਾਥੀਆਂ ਦੇ ਖਿਲਾਫ ਕੇਸ ਦਰਜ ਕੀਤਾ ਹੈ, ਪਰ ਮੁਲਜ਼ਮ ਅਜੇ ਫਰਾਰ ਨੇ।
ਵਿਕਰਮ ਸਿੰਘ ਤੇ ਸਤਨਾਮ ਸਿੰਘ ਆਪਸ 'ਚੋਂ ਤਾਇਆ ਤੇ ਭਤੀਜਾ ਲੱਗਦੇ ਸੀਗੇ। ਉਹ ਜੋ ਵੀ ਮਦਈ ਬਿਆਨ ਦੇਣਗੇ, ਉਸ ਹਿਸਾਬ ਨਾਲ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਦੋਸ਼ੀ ਫਰਾਰ ਨੇ, ਦੋਸ਼ੀਆਂ ਤੇ ਰੇਡ ਕੀਤੇ ਜਾ ਰਹੇ ਨੇ।